ਲਓ ਜੀ, ਆਪਾਂ ਇੱਕ ਹੋਰ ਗੇਮ ਖੇਡਣ ਲੱਗੇ ਆਂਗੇ ਤੇ ਆਹ ਬੱਚੇ ਹੈਗੇ, ਇਹਨਾਂ ਨੇ ਆਹ Football ਨਾਲ ਨਿਸ਼ਾਨਾ ਲਾਉਣਾ ਗਾ ਇਹ ਤੇ, ਆਹ ਇੱਟਾਂ ਦੇ। ਤੇ ਦੇਖਦੇ ਆਂ ਕਿਹੜਾ, ਇਹਨਾਂ ਨੂੰ ਇੱਕ ਇੱਕ ਬੱਚੇ ਨੂੰ ਪੰਜ ਪੰਜ ਚਾਂਸ ਦਿੱਤੇ ਜਾਣਗੇ ਤੇ ਜਿਹੜੇ ਨੇ ਵੱਧ ਨਿਸ਼ਾਨੇ ਲਾਏ ਉਹ ਬੱਚਾ ਜਿੱਤੂਗਾ। ਤੇ ਇਹ Physical fitness ਵਾਸਤੇ ਵੀ ਵਧੀਆ ਗੇਮ ਆ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਿਓ ਤੇ ਆਪਣੇ ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਫੋਲੋ ਨਹੀਂ ਕੀਤਾ, ਉਹ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਲੈ ਮਿੱਤਰੋ, ਹੁਣ ਆਪਾਂ ਪਹਿਲਾਂ ਸ਼ੁਰੂ ਕਰਨ ਲੱਗੇ ਆਂਗੇ। ਵਾਰੀ ਸਿਰ ਜਿਹੜਾ ਜਿਹੜਾ ਨਿਸ਼ਾਨਾ ਲਾਈ ਚੱਲੂਗਾ, ਉਹ ਬਦਲ ਬਦਲ ਕੇ, ਠੀਕ ਆ, ਪਿੱਛੇ ਆ ਕੇ ਖੜ ਜਾ ਕਰਿਓ ਦੂਸਰੇ ਦੇ, ਜਿਵੇਂ ਆਪਾਂ ਪਹਿਲਾਂ ਖੇਡੇ ਸੀਗੇ ਇੱਕ ਦਿਨ, ਠੀਕ ਆ। ਚਲੋ ਵੀ ਸ਼ੁਰੂ ਕਰ ਦਿਆਂਗੇ ਆਪਾਂ, ਨਿਸ਼ਾਨਾ ਲਾਉਣਾ ਉਹਦੇ, ਠੀਕ ਆ। ਚਲੋ। ਲੈ ਵੀ ਵੱਜਿਆ ਨਹੀਂ ਹੈਗਾ ਨਿਸ਼ਾਨਾ। ਚਲੋ ਅਗਲਾ ਆਓ। ਦੇਖਦੇ ਆਂਗੇ ਕਿਹੜਾ ਵੱਧ ਨਿਸ਼ਾਨੇ ਲਾਊ। ਪੰਜ ਚਾਂਸ ਦਿੱਤੇ ਜਾਣਗੇ, ਠੀਕ ਆ, ਸਾਰਿਆਂ ਨੂੰ ਪੰਜ ਪੰਜ ਚਾਂਸ। ਚਲੋ ਦੇਖਦੇ ਆਂ ਕਿਹੜਾ ਨਿਸ਼ਾਨਾ ਲਾਉਂਦਾ। ਚੱਲ ਫਤਿਹ, ਚੱਲ ਚੱਲ ਚੱਲ। ਨਹੀਂ ਲੱਗਿਆ। ਚਲੋ ਅਗਲਾ ਆਓ। ਦੇਖੀ ਜਾਂਦੀ ਆ ਕਿਹੜਾ ਲਾਊਗਾ ਨਿਸ਼ਾਨਾ। ਜਿਹੜੇ ਨੇ ਵੱਧ ਨਿਸ਼ਾਨੇ ਲਾਤੇ ਉਹ ਜਿੱਤ ਜੂਗਾ, ਠੀਕ ਆ। ਉਹ ਬੈਸਟ Player ਹੈਗਾ Football 'ਚ, ਠੀਕ ਆ। ਪਤਾ ਲੱਗ ਜੂਗਾ ਕਿਹੜਾ ਲਾਊਗਾ। ਨਹੀਂ ਵੱਜਿਆ। ਚਲੋ।
ਨਹੀਂ ਲੱਗਿਆ।
ਨਹੀਂ ਲੱਗਿਆ। ਨਹੀਂ ਵੱਜਿਆ। ਚਲੋ ਅਗਲਾ ਲਾਓ।
ਦਾਦੀ, ਤੇਰੀ ਬਾਰੀ ਨਹੀਂ ਆਉਣੀ, ਉੱਥੇ ਖੜ ਜਾ।
ਜਿਹੜਾ ਬੰਦਾ ਜਿਵੇਂ ਜਿਵੇਂ ਖੜਾ ਉੱਥੇ ਹੀ ਖੜਨਾ ਹੈਗਾ, ਹਿੱਲਣਾ ਨਹੀਂਗਾ, ਫਿਰ ਮੈਂ ਬਾਰੀ ਕੱਟ ਦੂੰ ਉਹਦੀ ਬਸ। ਚਲੋ ਅਗਲਾ ਲਾਓ। ਨਹੀਂ ਲੱਗਿਆ। ਚਲੋ, ਨਹੀਂ ਲੱਗਿਆ, ਥੋੜੀ ਜਿਹੀ ਬਚਤ ਰਹਿ ਗਈ। ਦੇਖਦੇ ਆਂ ਕਿਹੜਾ ਲਾਊਗਾ।
ਆ ਕਿਹੜੀ ਵੱਡੀ ਸਾੜੀ, ਵੱਡੀ ਸਾੜੀ ਤਾਂ ਲੱਗਦਾ।
ਪਹਿਲਾਂ ਧਰ ਲਿਆ ਕਰ ਇੱਕ ਥਾਂ ਤੇ ਰੀਤ ਟਿਕਾ ਕੇ।
ਅੰਬਰ ਦਿੱਤੀ ਦਾ, ਅੰਬਰ ਦਿੱਤੀ ਹੈ।
ਚਲੋ, ਨਹੀਂ ਲੱਗਿਆ। ਲਓ ਜੀ, ਦੂਜਾ ਰਾਉਂਡ ਸਟਾਰਟ ਹੋ ਗਿਆ, ਸਾਰਿਆਂ ਦੀ ਦੂਜੀ ਦੂਜੀ ਵਾਰੀ ਆ ਗਈ। ਚਲੋ ਵੀ। ਏ ਨਹੀਂ ਲੱਗਿਆ। ਚੱਲ ਵੀ ਫਤਿਹ। ਨਹੀਂ ਵੱਜਿਆ। ਸਮਾਰ ਕੇ ਮਾਰਿਆ ਕਰੋ ਜ਼ੋਰ ਨਾਲ, ਰੋੜ ਜੇ ਦਿੰਦੇ ਹੋ, ਹੌਲੀ ਦੇਣੇ ਬਾਲ। ਚੱਲ ਕਰਨ ਨੂੰ ਤੇਰੀ ਵਾਰੀ ਆ ਗਈ, ਆ ਜਾ, ਖੜ ਜਾ। ਐ ਨਹੀਂ, ਕਾਹਲੀ ਨਹੀਂ ਕਰਨੀ, ਖੜ ਜਾ। ਚੱਲ।
ਨਹੀਂ ਵੱਜਿਆ। ਚਲੋ ਵੀ ਤਾਜ, ਇਹ ਨਹੀਂ ਵੱਜਿਆ। ਚਲੋ, ਇਹ ਉਹ ਲਾਤਾ ਵੀ ਨਿਸ਼ਾਨਾ। ਆਹ ਕੁੜੀ ਨੇ ਨਿਸ਼ਾਨਾ ਲਾਤਾ। ਕੀ ਨਾਮ ਆ ਤੇਰਾ? ਹੈਂ?
ਤਰਨਵੀਰ।
ਤਰਨਵੀਰ। ਤਰਨਵੀਰ ਨੇ ਨਿਸ਼ਾਨਾ ਲਾਤਾ ਇੱਕ, ਸਾਰਿਆਂ 'ਚ ਛੋਟੀ ਕੁੜੀ ਆ ਨਾਲੇ ਇਹ। ਇਹਦਾ ਦੂਜਾ ਨਿਸ਼ਾਨਾ ਸੀ, ਇਹਨੇ ਦੋ ਨਿਸ਼ਾਨਿਆਂ 'ਚੋਂ ਇੱਕ ਨਿਸ਼ਾਨਾ ਲਾਤਾ। ਤੇ ਹੁਣ ਆ ਗਈ ਨੂਰ। ਚਲੋ ਵੀ ਨੂਰ ਦੀ ਵਾਰੀ ਆ ਗਈ। ਚੱਲ, ਉਹ ਮਾਰਿਆ ਨੂਰ ਨੇ ਨਿਸ਼ਾਨਾ ਸਿੱਧਾ। ਨੂਰ ਨੇ ਨਿਸ਼ਾਨਾ ਭੈੜਾ ਮਾਰਿਆ ਓਏ। ਦੋ ਚੋਂ ਲਾਤਾ ਨੂਰ ਤੂੰ ਵੀ, ਦੋ ਚੋਂ ਇੱਕ ਨਿਸ਼ਾਨਾ ਲਾਤਾ। ਚਲੋ ਤੁਹਾਡੀ ਦੂਜਾ ਦੂਜਾ ਰਹਿੰਦਾ ਤੁਹਾਡਾ ਹਜੇ। ਚਲੋ ਲਾਓ। ਚਲੋ, ਚੱਲ ਮਾਰ। ਨਹੀਂ ਲੱਗਿਆ। ਚਲੋ ਅਗਲਾ ਆ ਜਾਓ, ਅਗਲਾ। ਦੋ ਜਣਿਆਂ ਨੇ ਲਾਇਆ ਹੈਗਾ ਨਿਸ਼ਾਨਾ ਹਜੇ ਤੱਕ। ਚੱਲ ਰੀਤ। ਨਹੀਂ ਲੱਗਿਆ। ਇਹ ਤੀਜਾ ਸਟਾਰਟ ਹੋ ਗਿਆ। ਲਓ ਜੀ, ਤੀਜਾ ਰਾਉਂਡ ਸਟਾਰਟ ਹੋ ਗਿਆ। ਲਓ ਜੀ, ਤੀਜਾ ਰਾਉਂਡ ਸਟਾਰਟ ਆ। ਚੱਲ ਗਿੰਨੂ। ਇਹ ਗਿੰਨੂ ਨੇ ਹੌਲੀ ਕਿਤੇ ਨੇ ਮਾਰਿਆ। ਫਤਿਹ, ਚੌੜ ਨਹੀਂ ਕਰਨੀ ਪੁੱਤ। ਚਲੋ ਜੀ। ਨਹੀਂ ਵੱਜਿਆ, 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 ਵੱਜਿਆ ਬਈ। ਇੱਕ ਨਿਸ਼ਾਨਾ ਹੋ ਗਿਆ ਫਤਿਹ ਦਾ ਵੀ। ਤਿੰਨ ਚੋਂ, ਠੀਕ ਆ, ਤਿੰਨ ਚੋਂ ਇੱਕ ਲੱਗ ਗਿਆ। ਦੇਖ ਐਕਸ਼ਨ ਕਰਦਾ, ਲਾ ਕੇ ਨਿਸ਼ਾਨਾ ਐਕਸ਼ਨ ਕਰਦਾ ਤਾਂ ਓਏ। ਚਲੋ, ਖੜ ਜਾ, ਖੜ ਜਾ, ਮੈਂ ਇੱਟ ਖੜੀ ਕਰ ਦਿਆਂ, ਇੱਕ ਮਿੰਟ। ਚਲੋ ਵੀ ਲਾਓ। ਚਲੋ, ਚਲੋ, ਚਲੋ। ਇਹ ਆ ਕਿੱਧਰ ਮਾਰਿਆ? ਇਹ ਤਾਂ ਨੇੜੇ ਤੇੜੇ ਵੀ ਨਹੀਂ ਹੈਗਾ। ਚਲੋ। ਨਹੀਂ ਲੱਗਿਆ। ਚਲੋ ਜੀ, ਲਾਓ। ਇਹ ਨਹੀਂ ਵੱਜਿਆ। ਚਲੋ ਅਗਲਾ ਲਾਓ। ਚੱਲ ਨੂਰ। ਇਹ ਥੋੜੀ ਜਿਹੀ ਬਚਤ ਰਹਿ ਗਈ। ਨੂਰ ਦਾ ਇੱਕ ਲੱਗਿਆ ਹੋਇਆ ਹਨਾ। ਤਿੰਨ ਨਿਸ਼ਾਨੇ ਹੋ ਗਏ।
ਮਾੜਾ ਜਿਹਾ ਪਿੱਛੇ ਹੋ ਜਾ ਉਧਰ।
ਚਲੋ, ਚੱਲ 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 ਚੱਲ। ਇਹ ਉਹ ਵੱਜਿਆ। ਰੀਤ ਨੇ ਵੀ ਲਾਤਾ ਇੱਕ ਨਿਸ਼ਾਨਾ। ਵੀਡੀਓ ਨਹੀਂ ਆਪਾਂ ਇਹ ਚਾਲੂ ਕੀਤੀ ਸੀ, ਉਹਨੇ ਪਹਿਲਾਂ ਹੀ ਲਾਤਾ ਨਿਸ਼ਾਨਾ। ਉਹਦਾ ਵੀ ਇੱਕ ਵੱਜਿਆ। ਤਿੰਨ ਨਿਸ਼ਾਨਿਆਂ ਚੋਂ ਵੱਜਿਆ ਹਨਾ। ਲਓ ਜੀ, ਚੌਥਾ ਨਿਸ਼ਾਨਾ ਚੱਲ ਪਿਆ। ਗਿੰਨੂ ਦੀ ਵਾਰੀ ਆ ਗਈ। ਚੱਲ ਗਿੰਨੂ। ਏ ਮਾਰਿਆ ਗਿੰਨੂ ਨੇ ਹੌਲੀ ਜੇ। ਲੱਗ ਗਿਆ, ਲੱਗ ਗਿਆ ਬਾਈ, ਲੱਗ ਗਿਆ। ਗਿੰਨੂ ਨੇ ਵੀ ਲਾਤਾ ਇੱਕ ਨਿਸ਼ਾਨਾ।
ਲੱਗ ਗਿਆ, ਲੱਗ ਗਿਆ ਫਤਿਹ, ਲੱਗ ਗਿਆ ਫਤਿਹ, ਵੱਜਿਆ ਜਾ ਕੇ। ਲੈ ਹੁਣ ਤੇਰੀ ਵਾਰੀ ਆ, ਚੱਲ। ਤੇਰਾ ਇੱਕ ਲੱਗਿਆ ਹੋਇਆ ਨਿਸ਼ਾਨਾ ਪਹਿਲਾਂ ਹਨਾ। ਚੱਲ। ਏ ਵੱਜਾ, ਵੱਜਾ, ਵੱਜਾ ਬਈ। ਠੀਕ ਆ, ਐਂ ਵੱਜਿਆ ਸੀ ਉਹਦਾ ਵੀ।
ਦੂਜਾ।
ਹਾਂ, ਹੁਣ ਆਪਾਂ ਨਾ ਵੀ ਦਈਏ ਤੇਰਾ ਨਿਸ਼ਾਨਾ ਲੱਗਿਆ ਨਹੀਂ ਹਨਾ?
ਬਈ ਲੱਗਿਆ।
ਫਿਰ ਉਹਦਾ ਵੀ ਐਂ ਲੱਗਿਆ ਸੀ ਉਹਦਾ।
ਬਈ ਲੱਗਿਆ, ਮੇਰਾ ਵੀ ਲੱਗਿਆ।
ਠੀਕ ਆ, ਚੰਗਾ।
ਇਹ ਦੋ ਇੱਕ ਬਣਾਇਆ ਹੋਇਆ ਇਹਨਾਂ ਨੇ।
ਫਤਿਹ ਨੇ ਵੀ ਚਾਰ ਚੋਂ ਦੋ ਲਾਤੇ। ਤੇ ਚੱਲ ਅਗਲੀ ਵਾਰੀ ਆ ਗਈ।
ਲਾਸਟ ਗੋਲ ਤੇ ਮਾਰ।
ਇਹ ਐਂ ਮਾਰਿਆ ਕਰਨੂ ਨੇ ਤਾਂ ਹੋਰ ਹੀ ਪਾਸੇ ਮਾਰ ਦਿਆ ਕਰਨੂ ਤਾਂ ਕਾਹਲੀ ਕਾਹਲੀ ਚ। ਚਲੋ ਵੀ ਚੌਥਾ ਨਿਸ਼ਾਨਾ ਆ ਗਿਆ ਤਾਜ ਦਾ। ਇਹ ਨਹੀਂ ਲੱਗਿਆ, ਤਾਜ ਤੋਂ ਵੀ ਨਹੀਂ ਲੱਗਿਆ।
ਆਖਿਆ ਹੀ ਨਹੀਂ। ਦੋ ਲੱਗ ਗਏ, ਦੋ ਨਿਸ਼ਾਨੇ।
ਆਹ ਕੁੜੀ ਦਾ ਲੱਗਿਆ ਹੋਇਆ ਇੱਕ ਨਿਸ਼ਾਨਾ।
ਮੇਰਾ ਵੀ ਲੱਗਿਆ ਬਾਈ। ਆ ਸੀ ਤਿੰਨਾਂ ਦਾ ਲੱਗਿਆ।
ਹਾਂ, ਤੁਹਾਡਾ ਇੱਕ ਇੱਕ ਲੱਗਿਆ।
Hello guys.
ਫਤਿਹ ਦੇ ਦੋ ਲੱਗਿਆ।
Hello guys, like subscribe.
ਖੜ ਜਾਓ, ਲੈ ਚਲੋ। ਚੱਲ ਵੀ ਇਹ ਨਹੀਂ ਲੱਗਿਆ। ਚਲੋ।
ਨਹੀਂ, ਸੈਬ ਦੀ ਵਾਰੀ ਆ ਗਈ, ਖੜ ਜਾ ਹੁਣ।
ਲਾਏਗਾ ਸਾਹਿਬ? ਹੈਂ?
ਸੈਬ ਤੇ ਫਿਰ
ਸਾਹਿਬ ਛੋਟਾ ਹੈਗਾ ਹਜੇ, ਤਾਂ ਨਹੀਂ ਲਾਉਂਦਾ। ਲਾਉਣਾ ਹੈਗਾ?
ਲਾਣਾ।
ਹੈਂ?
ਲਾ ਲਾ, ਆ ਜਾ ਆ ਜਾ, ਲਾਈ। ਚਲੋ ਕੋਈ ਨਹੀਂ।
ਲਾ ਲਾ, ਚੱਲ ਮਾਰ ਲਾ। ਇੱਕ ਮਿੰਟ ਪਰਾਂ ਹੋਇਆ ਨੂਰ, ਇਹਨੂੰ ਲਾ ਲੈਣ ਦੇ। ਚੱਲ ਮਾਰ ਪੁੱਤ, ਮਾਰ। ਓਏ ਏ ਏ ਆਓ ਮਾਰਿਆ ਬਈ, ਆ ਮਾਰਿਆ ਓਏ, ਪਹਿਲਾ ਨਿਸ਼ਾਨਾ ਹੀ ਮਾਰਿਆ। ਪਹਿਲੀ ਵਾਰ ਚ ਮਾਰਿਆ ਨਿਸ਼ਾਨਾ ਬਈ ਇਹਨੇ। ਨਾਲੇ ਸਾਰਿਆਂ ਚੋਂ ਛੋਟਾ ਹਜੇ ਇਹ, ਖੇਡਦਾ ਨਹੀਂ ਸੀਗਾ ਇਹ। ਲਓ ਜੀ, ਨੂਰ ਦੀ ਵਾਰੀ ਦੁਬਾਰੇ, ਚੌਥਾ ਨਿਸ਼ਾਨਾ ਉਹ ਮਾਰਿਆ ਬਈ। ਠੀਕ ਆ, ਦੋ ਲਾ ਗਈ ਨੂਰ ਵੀ, ਚਾਰ ਚੋਂ ਦੋ ਲਾਤੇ ਨੂਰ ਨੇ।
Hello guys. ਲੋ ਬੇਬੀ ਕੋ।
ਇੱਕ ਮਿੰਟ, ਮੈਂ ਇੱਟ ਖੜੀ ਕਰ ਦਿਆਂ।
ਸੈਬ ਨਹੀਂ ਲਾਦਾ ਬੂਆ ਏ।
ਤੁਹਾਡੇ ਨਾਲ ਤਾਂ ਸਾਹਿਬ ਹੀ ਚੰਗਾ ਗਾ।
ਕਿਹਨੂੰ ਉੱਧਰ ਖੜ ਜਾ। ਅਸੀਂ ਵੀ ਮੰਨਦੇ ਨਹੀਂ ਬਈ।
ਚਲੋ ਚਲੋ, ਦੇਖਦੇ ਆ ਕਿਹੜਾ ਲਾਊਗਾ, ਕਿਹੜਾ ਜਿੱਤੂਗਾ।
ਉਹਦੇ ਰੰਗ ਦਾ ਘੱਟ ਗਈ।
ਚਲੋ, ਨਹੀਂ ਲੱਗਿਆ।
ਬਾਬਾ ਲਾਸਟ ਕੋਲ ਹੈ, ਪੰਜਵੇਂ ਕੋਈ ਚੱਲ ਪੈਣਾ। ਸੈਕਿੰਡ ਮੇਰਾ ਤੇ ਹਾਂ ਬਈ।
ਉਹ ਦੁਬਾਰਾ ਚੱਲੂਗਾ ਪੰਜਵਾਂ। ਜਿਹਦੇ ਦੋ ਦੋ ਨਿਸ਼ਾਨੇ ਹੋਏ ਉਹਦਾ ਹੀ ਵਾਰੀ ਆਊਗੀ।
ਆ ਜਾ ਫਤਿਹ ਇੱਧਰ।
ਚਲੋ।
ਇੱਧਰ ਆ ਜਾ ਦੋ ਵਾਲੇ।
ਇਹ ਉਹ ਲਾਤਾ। ਤੇਰੇ ਵੀ ਦੋ ਹੋ ਗਏ ਨਾ ਰੀਤ? ਦੋ ਵਾਲੇ ਸਾਈਡ ਤੇ ਹੋਏ।
ਇੱਧਰ ਆ ਜਾ ਦੋ ਵਾਲੇ ਵੀ ਆ।
ਹਾਏ, ਚਾਰ ਚਾਰ ਹੀ ਲਾਏ ਕਿ ਤੁਸੀਂ?
ਆ ਪੰਜਵਾਂ ਚੱਲ ਪਿਆ ਹੁਣ।
ਹੁਣ ਚੱਲਦਾਗਾ ਪੰਜਵਾਂ ਨਿਸ਼ਾਨਾ ਚੱਲ ਪਿਆ ਹੁਣ। ਲੈ ਗਿੰਨੂ, ਕਿੰਨੇ ਨਿਸ਼ਾਨੇ ਲਾਏ ਹੋਏ ਗਿੰਨੂ ਨੇ?
ਜ਼ੀਰੋ ਅੰਡਾ ਲਾਇਆ।
ਇੱਕ ਇੱਕ ਲਾਇਆ ਹੋਇਆਗਾ।
ਇੱਕ ਲਾਇਆ। ਹਾਂ, ਉਹਦੇ ਨਾਲ ਟੱਚ। ਇੱਕ ਤਾਂ ਹੌਲੀ ਕਰਦੇ ਬਈ।
ਇੱਕ ਲਾਇਆ ਕਿ ਦੋ ਲਾਏ ਨੇ?
ਇੱਕ ਲਾਇਆ, ਇੱਟ ਨਾਲ ਲੱਗੀ ਨਹੀਂ ਸੀ, ਜਦੋਂ ਇਹਦੀ ਇੱਟ ਨਾਲ ਬਾਲ ਲੱਗੀ ਸੀ ਉਹਦਾ ਲਾਇਆ ਸੀ।
ਠੀਕ ਹੈ, ਚਲ ਆਪਾਂ ਚੈੱਕ ਕਰ ਲਾਂਗੇ ਵੀਡੀਓ 'ਚ।
ਖੜਾ ਕਰ ਦੋ।
ਲੈ ਕਰਨ ਆ ਜਾ ਇੱਧਰ।
ਬਈ ਇਸ ਇਸ ਵਾਰ ਵੀ
ਚੱਲ। ਲੈ ਖੜ ਜਾ, ਖੜ ਜਾ, ਖੜ ਜਾ ਪੁੱਤ, ਖੜ ਜਾ ਪੁੱਤ।
ਲਗਾਏਗਾ।
ਖੜ ਜਾ।
ਚੱਲ ਲਗਾ ਲੈ।
ਇੱਕ ਮਿੰਟ। ਲੈ ਚੱਲ, ਚੱਲ ਗਿੰਨੂ ਮਾਰ।
ਇਸਕੇ ਬਾਅਦ ਸਾਹਿਬ ਲਗਾ।
ਚੱਲ। ਏ ਨਹੀਂ ਲੱਗਿਆ।
ਇਸਕੇ ਬਾਅਦ ਇਹ
ਲੈ ਵੀ ਸਾਹਿਬ ਤੋਂ ਦੁਬਾਰੇ ਨਿਸ਼ਾਨਾ ਲਵਾ ਕੇ ਦੇਖਦੇ ਆਪਾਂ। ਇਹ ਐਕਸਟਰਾ ਹੀ ਲਾਉਂਦਾ ਹੁੰਦਾ ਨਿਸ਼ਾਨਾ ਊਂ, ਇਹ ਕੰਪੀਟੀਸ਼ਨ ਨਹੀਂ ਖੇਡ ਰਿਹਾ ਵਿੱਚ। ਦੇਖਦੇ ਆਂ ਆਪਾਂ ਲਵਾ ਕੇ ਦੁਬਾਰੇ। ਪਹਿਲਾਂ ਨਹੀਂ ਲਾਤਾ ਇਹ। 1 ਮਿੰਟ ਰੁਕ ਜਾ, ਖੜ ਜਾ ਸਾਹਿਬ, ਰੁਕ ਜਾ, ਬਾਲ ਖੜਾ ਦੇ ਪੁੱਤ। ਚੱਲ ਮਾਰ। ਇਹ ਵੀ ਦੂਜਾ ਵੀ ਮਾਰਿਆ ਮਿੱਤਰੋ ਇਹਨੇ, ਦੂਸਰਾ ਵੀ ਲਾਤਾ। ਇਹ ਤੇਜ਼ ਆ ਉਹ ਚੋਬਰੇ ਨੇ, ਦੋ ਨਿਸ਼ਾਨੇ ਲਾਤੇ ਬਈ, ਦੋ ਚੋਂ ਦੋ ਲਾਤੇ ਨੇ। ਤੇ ਹੁਣ ਫਤਿਹ ਦੀ ਵਾਰੀ ਆ ਗਈ। ਪੰਜਵਾਂ ਨਿਸ਼ਾਨਾ ਚੱਲੀ ਜਾਂਦਾ। ਗਿੰਨੂ ਤੋਂ ਪੰਜਵਾਂ ਨਿਸ਼ਾਨਾ ਸਟਾਰਟ ਹੋਇਆਗਾ, ਪੰਜਵਾਂ ਚੱਲ ਪਿਆ। ਖੜ ਜਾ, ਆ ਇੱਟ ਖੜੀ ਕਰ ਦੇ ਪੁੱਤ। ਹਾਂ, ਬਾਹਲਾ ਸਿਆਣਾ ਹੈਗਾ ਬਈ ਇਹ ਮੁੰਡਾ, ਬਹੁਤ ਸਿਆਣਾ। ਦੋ ਚੋਂ ਦੋ ਨਿਸ਼ਾਨੇ ਲਾ ਗਿਆ, ਹਜੇ 4 ਸਾਲ ਦਾ ਹੈਗਾ। ਚਲੋ ਵੀ, ਚਲੋ, ਇਹ ਨਹੀਂ ਲੱਗਿਆ। ਲੈ ਵੀ ਲਵਾ ਦਿੰਦੇ ਆ ਫਿਰ ਇਹਦਾ ਤੀਜਾ ਨਿਸ਼ਾਨਾ ਆਪਾਂ ਦੇਖਾਂਗੇ। ਦੋ ਚੋਂ ਦੋ ਲਾ ਗਿਆ ਪਹਿਲਾਂ, ਲਾਊਗਾ ਕਿ ਨਾ, ਹੁਣ ਲੱਗੂ ਕਿ ਨਾ। ਚੱਲ ਵੀ, ਇਹ ਨਹੀਂ ਲੱਗਾ, ਥੋੜੀ ਜਿਹੀ ਬਚਤ ਰਹਿ ਗਈ ਬਈ ਐਤਕੀ। ਚਲੋ ਅਗਲੀ ਵਾਰੀ ਲਾਵਾਂ, ਫੇਰ ਲਾਵਾਂ ਪਤਾ ਅਗਲਾ ਨਿਸ਼ਾਨਾ। ਖੜ ਜਾਓ। ਚੱਲ ਵੀ, ਇਹ ਉਹ ਵੱਜਿਆ। ਕਰਨੂ ਨੇ ਵੀ ਲਾਤਾ ਪਹਿਲਾਂ। ਪਹਿਲਾਂ ਤਾਂ ਕਰਨੂ ਹੋਰ ਪਾਸੇ ਮਾਰਦੀ ਸੀ। ਤੂੰ ਲਾਏਗਾ ਹੈਂ? ਚੱਲ ਫਿਰ ਮਾਰ। ਇਹ ਨਹੀਂ ਲੱਗਿਆ। ਚਲੋ ਵੀ ਅਗਲਾ ਲਾਓ, ਅਗਲਾ ਪੁੱਤ। ਇੱਕ ਵਾਰੀ ਹੋਰ ਉਹਨਾਂ ਨੂੰ ਲਾ ਲੈਣ ਦੇ, ਫੇਰ ਲਾ ਲਈਂ ਤੂੰ, ਚੰਗਾ?
ਚੱਲ ਬਾਈ, ਲਾ ਲੈਣ ਦੇ, ਕੋਈ ਨਾ।
ਚੱਲ ਚੱਲ, ਨਹੀਂ ਚੱਲ ਆ ਜਾਓ। ਕਿਹਦੀ ਵਾਰੀ ਆ? ਤਾਂ ਤੇਰੀ ਵਾਰੀ ਆ। ਚੱਲ। ਇਹ ਨਹੀਂ ਲੱਗਿਆ। ਬਾ ਬਈ, ਪੰਜ ਹੋ ਗਏ ਇਹਦੇ। ਹੁਣ ਸਾਰਿਆਂ ਦੇ ਖਤਮ ਹੋ ਗਏ ਨਿਸ਼ਾਨੇ। ਆ ਜਾਓ ਫਿਰ, ਤੁਸੀਂ ਲਾਓ ਪੰਜਵਾਂ ਨਿਸ਼ਾਨਾ ਤੁਹਾਡਾ। ਖੜ ਜਾ ਸਾਹਿਬ, ਸਾਹਿਬ ਪਰਾਂ ਹੋ ਜਾ ਪੁੱਤ। ਖੜ ਜਾਓ, ਖੜ ਜਾਓ। ਪੰਜਵਾਂ ਨਿਸ਼ਾਨਾ ਕਿਹਦਾ ਗਾ? ਇਹਦਾ ਗਾ? ਇਹਦੀ ਵਾਰੀ ਆ। ਇਹਦੀ ਵਾਰੀ ਕਿੱਥੇ? ਇਹ ਤਾਂ ਮੂਹਰੇ ਹੁੰਦੀ ਆ ਵਾਰੀ ਕਿ ਹੁਣੀ ਆ? ਚੱਲ ਫਿਰ ਚੱਲ। ਇਹ ਉਹ ਲਾਤਾ ਵੀ ਨਿਸ਼ਾਨਾ। ਕਿੰਨੇ ਲਾਤੇ ਨੇ? ਦੋ ਲਾਤੇ ਨੇ ਵੀ?
ਦੋ ਲਾਤੇ ਨੇ।
ਦੋ ਲਾਤੇ ਨਾ। 1 ਮਿੰਟ।
ਬਸ।
ਖੜ ਜਾ ਪੁੱਤ, ਆਪਾਂ ਫੇਰ ਲਾਵਾਂ। ਚਲੋ ਵੀ ਅਗਲਾ ਲਾਓ। ਖੜ ਜਾ, ਖੜ ਜਾ, ਉਹਨੂੰ ਇੱਟਾਂ ਖੜੀਆਂ ਕਰ ਦੇਣ ਦੇ। ਇਹ ਨਹੀਂ ਲੱਗਿਆ। ਚੱਲ ਵੀ, ਤੇਰੀ ਲਾਸਟ ਆ ਵਾਰੀ ਕਿ ਤੇਰੀ ਵੀ ਪਈ ਹੈ ਹਨਾ ਹਜੇ? ਖੜ ਜਾ ਸਾਹਿਬ, 1 ਮਿੰਟ। ਚਲੋ ਵੀ ਲਾਓ। ਇਹ ਨਹੀਂ ਲੱਗਿਆ।
ਇੱਕ ਵਿਚਾਰੀ।
ਲਿਆ। ਰੀਤ ਦੀ ਵਾਰੀ ਲਾਸਟ। ਦੋ ਦੋ ਕਿਹੜਿਆਂ ਨੇ ਲਾਏ ਆ?
ਮੇਰੇ।
ਚਲੋ, ਚੱਲ ਚੱਲ ਲਾ। ਇਹ ਤਿੰਨ ਲਾਤੇ ਇਹਨੇ, ਤਿੰਨ ਲਾਤੇ ਬਈ। ਰੀਤ ਫਸਟ ਆ ਗਈ, ਠੀਕ ਆ। ਤੇ ਹੁਣ ਇਹ ਤਾਂ ਫਸਟ ਹੈਗੀ ਹੈਗੀ ਆ। ਸੈਕੰਡ ਵਾਸਤੇ ਆਪਾਂ ਦੋ ਦੋ ਨਿਸ਼ਾਨੇ ਕਿਹਨੇ ਲਾਏ ਆ? ਇੱਕ ਤਾਂ ਤੂੰ ਲਾਇਆ, ਇੱਕ ਆਹ ਕੁੜੀ ਨੇ ਲਾਇਆਗਾ। ਤੂੰ ਤਾਂ ਫਸਟ ਆਂਗੀ। ਐ ਨਹੀਂ ਕਰਨਾ, ਫਸਟ ਆਏਂਗੀ ਤੂੰ, ਸਾਈਡ ਤੇ ਹੋ ਜਾ। ਇੱਕ ਤੂੰ ਵੀ ਦੋ ਲਾਏ ਹਨਾ, ਤੂੰ ਇੱਕ ਲਾਇਆ, ਤੂੰ ਤਾਂ, ਤੂੰ ਵੀ ਦੋ ਲਾਇਆ, ਗਿੰਨੂ ਨੇ ਵੀ ਇੱਕ ਲਾਇਆ ਹਨਾ। ਤੁਸੀਂ ਤਿੰਨਾਂ ਦੀ ਵਾਰੀ ਆ ਤੁਹਾਡੀ।
ਤੁਹਾਡੇ ਤਿੰਨਾਂ ਚੋਂ ਦੇਖਦੇ ਆ ਕਿਹੜਾ ਸੈਕੰਡ ਆਉਂਦਾ ਗਾ, ਠੀਕ ਆ? ਚੱਲ ਸਾਹਿਬ ਮਾਰ। ਇਹ ਉਹ ਲਾਤਾ ਬਈ, ਇੱਕ ਇੱਟ ਰੱਖੀ ਹੋਈ ਸੀ, ਇੱਕ ਤੇ ਵੀ ਲਾਤਾ ਸਾਹਿਬ ਨੇ ਨਿਸ਼ਾਨਾ, ਦੇਖੋ।
ਤਿੰਨ ਲੱਗ ਗਏ।
ਠੀਕ ਆ।
ਇੱਕ ਵਾਰ ਹੋਰ ਮਾਰ ਲੈਂਦੇ। ਤਿੰਨ ਲੱਗ ਗਏ।
ਇੱਕ ਇੱਟ ਤੇ ਵੀ ਨਿਸ਼ਾਨਾ ਮਾਰਿਆ ਚੋਬਰ ਨੇ, 4 ਸਾਲ ਦੀ ਆ ਨਾਲੇ ਹਜੇ। ਤੇ ਚਲੋ ਖੜ ਜਾ ਪੁੱਤ, ਚੱਕ ਕੇ ਲਿਆ। ਆਹ ਤਿੰਨ ਜਣਿਆਂ ਦੇ ਦੋ ਦੋ ਨਿਸ਼ਾਨੇ ਲੱਗੇ ਨਾ ਚ ਆਪਾਂ ਸੈਕੰਡ ਪੋਜੀਸ਼ਨ ਕੱਢਣੀ ਹੈਗੀ। ਚੱਲ ਨੂਰ ਚੱਲ ਆ। ਇਹ ਨਹੀਂ ਲੱਗਿਆ। ਚੱਲ ਵੀ, ਇਹ ਨਹੀਂ ਲੱਗਿਆ, ਲੱਗਿਆ ਨਹੀਂ, ਲੱਗਿਆ ਨਹੀਂ, ਪਿੱਛੇ ਪਿੱਛੇ ਵੱਜ ਕੇ ਆਇਆ ਪੁੱਤ, ਨਹੀਂ ਲੱਗਿਆ।
ਲੱਗ ਗਿਆ।
ਖੜ ਜਾ ਪੁੱਤ, ਆਪਾਂ ਇਹਨਾਂ ਤੋਂ ਲਵਾ ਦਈਏ।
ਫਿਰ ਥਰਡ ਪੋਜੀਸ਼ਨ ਵੀ ਕੱਢੋਗੇ ਬਈ?
ਹਾਂ।
ਥਰਡ।
ਪਰਾਂ ਹੋ ਜਾ, ਪਰਾਂ ਖੜ ਜਾ, ਉਹਨੂੰ ਲਾ ਲੈਣ ਦੇ ਇੱਕ ਮਿੰਟ। ਚੱਲ, ਇਹ ਨਹੀਂ ਲੱਗਿਆ।
ਸੈਕੰਡ ਪੋਜੀਸ਼ਨ।
ਚਲੋ ਦੁਬਾਰੇ ਵਾਰੀ ਆ ਗਈ ਇਹਨਾਂ ਦੀ। ਤੈਨੂੰ ਲਵਾਵਾਂਗੇ ਪੁੱਤ, ਲਵਾਵਾਂਗੇ ਤੈਨੂੰ। ਲੈ ਦੁਬਾਰੇ ਵਾਰੀ ਚੱਲ ਪਈ ਬਈ, ਲੱਗਿਆ ਨਹੀਂ ਹਜੇ ਤੱਕ ਇਹਨਾਂ ਚ ਕਿਸੇ ਤੋਂ ਵੀ।
ਨਹੀਂ ਲੱਗਿਆ।
ਨਹੀਂ ਲੱਗਿਆ।
ਆ ਚੋਬਰ ਲਾ ਗਿਆ ਛੋਟਾ।
ਚਲੋ ਵੀ।
ਚੱਲ ਇੱਕ।
ਇਹਨੇ ਪਹਿਲਾਂ ਵੀ ਨਿਸ਼ਾਨਾ ਲਾਤਾ, ਆਪਾਂ ਵੀਡੀਓ ਨਹੀਂ ਬਣਾਈ ਉਹਦੇ ਵੇਲੇ। ਚੱਲ, ਇਹਨੇ ਜਿੰਨੇ ਨਿਸ਼ਾਨੇ ਲਾਏ ਉਹਨਾਂ ਦਾ ਸਾਰੇ ਮਾਰੇ ਆ ਪਤੰਦਰ ਨੇ ਸਾਰੇ ਬਈ, ਜਿੰਨੇ ਨਿਸ਼ਾਨੇ ਲਾਏ ਆ ਸਾਰੇ ਦੇ ਸਾਰੇ ਮਾਰੇ ਨੇ ਇੱਟਾਂ 'ਚ। ਦੇਖ ਕਿੰਨਾ ਖੁਸ਼ ਹੁੰਦਾ। ਸਾਰੇ ਮਾਰੇ ਨੇ ਜਿੰਨੀਆਂ ਵਾਰੀ ਵੀ ਨਿਸ਼ਾਨੇ ਲਾਏ ਹੈਗੇ। ਖੜ ਜਾ ਪੁੱਤ, ਇੱਥੋਂ ਨਹੀਂ, ਉੱਥੋਂ ਲਾਉਣੇ ਆ ਪਿੱਛੋਂ।
ਬਸ ਬਈ ਕਰਾ ਦੇ।
ਚਲੋ ਵੀ, ਇਹ ਫਤਿਹ ਨੇ ਮਾਰਿਆ ਬਈ, ਠੀਕ ਆ।
ਸੈਕਿੰਡ ਉਧਰ ਹੋ ਜਾ।
ਚਲੋ।
ਹਾਲੇ ਨਹੀਂ ਹੋਇਆ ਇਹ ਸੈਕਿੰਡ।
ਇਹ ਇੱਕ ਮਿੰਟ ਹਜੇ ਤਾਂ।
ਸੈਕਿੰਡ ਆ ਗਿਆ ਯਾਰ।
ਚਲੋ।
ਬਣ ਗਏ ਨੇ।
ਇਹ ਬਸ ਠੀਕ ਆ ਬਈ।
ਸੈਕਿੰਡ।
ਸੈਕੰਡ ਪੋਜੀਸ਼ਨ ਆ ਗਈ, ਠੀਕ ਆ। ਇਹਨਾਂ ਦੋਨਾਂ ਦੀ ਰਹਿ ਗਈ ਹੁਣ ਥਰਡ ਪੋਜੀਸ਼ਨ ਕੱਢਣ ਵਾਲੀ। ਇਹਨਾਂ ਦੋਨਾਂ ਚੋਂ ਦੇਖਦੇ ਆ ਕਿਹੜਾ ਉਹ ਕਰੂਗਾ।
ਖੜ ਜਾ ਬਈ, ਆ ਜਾ, ਆ ਜਾ।
ਲਿਆ ਲਿਆ, ਫੇਰ ਲਵਾਵਾਂਗੇ ਪੁੱਤ ਤੋਂ।
ਆ ਤਾਂ ਹੁਣ ਤਾਂ ਮਾਰ ਕੇ ਗਈ ਆ। ਹਾਂ।
ਚੱਲ ਵੀ ਦੋਨਾਂ ਦਾ, ਇੱਧਰ ਆ ਜਾ ਸਾਹਿਬ। ਇਹ ਨਹੀਂ ਲੱਗਿਆ। ਚੱਲ ਵੀ ਅਗਲੀ ਦੀ। ਇਹਨਾਂ ਦੋਨਾਂ ਦਾ ਕੰਪੀਟੀਸ਼ਨ ਚੱਲੀ ਜਾਂਦਾ, ਨਹੀਂ ਲੱਗਿਆ। ਇਹਨਾਂ ਚੋਂ ਆਪਾਂ ਥਰਡ ਪੋਜੀਸ਼ਨ ਕੱਢਣੀ ਹੈਗੀ ਤੇ ਦੋਨਾਂ ਚੋਂ ਦੇਖਦੇ ਆਂ ਕਿਹਦੀ ਥਰਡ ਪੋਜੀਸ਼ਨ ਆਉਂਦੀ ਹੈਗੀ। ਇਹ ਕਹਿੰਦਾ ਮੈਂ ਦੁਬਾਰੇ ਫੇਰ ਲਾਉਣਾ ਗਾ ਨਿਸ਼ਾਨਾ। ਚੱਲ ਚੱਲ ਚੱਲ। ਇਹ ਲੱਗਿਆ ਨਹੀਂ, ਥੋੜੀ ਜਿਹੀ ਬਚਤ ਰਹਿ ਗਈ। ਚਲੋ ਵੀ।
ਦੋ ਰਹਿ ਗਏ ਸੀ ਬਸ।
ਇਹ ਆਓ ਲੈ ਬਈ, ਠੀਕ ਆ। ਇਹਦੀ ਤੀਜੀ ਪੋਜੀਸ਼ਨ ਆ ਗਈ ਹਨਾ, ਤੇਰੀ ਤੀਜੀ ਪੋਜੀਸ਼ਨ ਆ ਗਈ ਨਾ, ਤੀਜੀ ਪੋਜੀਸ਼ਨ ਆ ਗਈ ਇਹਦੀ। ਲਓ ਜੀ, ਆਪਣੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ
ਐਂਡ ਸਬਸਕ੍ਰਾਈਬ।